ਸਭ ਤੋਂ ਪਹਿਲਾਂ ਤਾਂ ਜਦੋਂ ਪੇਸ਼ੈਂਟ ਨੂੰ ਇਹ ਪਤਾ ਲੱਗਦਾ ਹੈ ਕਿ ਹਸਪੀਟਲ ਦੇ ਵਿੱਚ ਇੱਕ ਫੀਮੇਲ ਡਾਕਟਰ ਹੈ ਸਾਨੂੰ ਦੇਖਣ ਲਈ, ਚੈੱਕਅਪ ਲਈ, ਸਾਡੀ ਪ੍ਰੋਬਲਮ ਨੂੰ ਸੁਣਨ ਦੇ ਲਈ, ਤਾਂ 50% ਕੇਸਿਸ ਤਾਂ ਉੱਥੇ ਹੀ ਸੌਰਟ ਆਊਟ ਹੋ ਜਾਂਦੇ ਆ, because a woman is always always hesitant ਕਿ ਆਪਣੀ ਕੋਈ ਵੀ ਪ੍ਰੋਬਲਮ ਕਿਸੇ ਮੇਲ ਡਾਕਟਰ ਦੇ ਨਾਲ ਸ਼ੇਅਰ ਕਰਨ ਵਿੱਚ। ਬੜਾ ਪੇਸ਼ੈਂਟਲੀ ਉਹਨਾਂ ਨੂੰ ਸੁਣਨਾ ਪੈਂਦਾ ਹੈ, ਕਿਉਂਕਿ ਹਰੇਕ ਦੀ ਆਪਣੀ ਪ੍ਰੋਬਲਮ ਹੈ, ਆਪਣੇ ਸਰਕਮਸਟੈਂਸਿਸ ਹੈ, ਆਪਣੀ ਆਪਣੀ ਜਰਨੀ ਚੋਂ ਨਿਕਲ ਰਹੀਆਂ ਨੇ। ਤਾਂ ਜਦੋਂ ਉਹਨਾਂ ਨੂੰ ਆ ਦੇਖ ਫੀਮੇਲ ਡਾਕਟਰ ਮਿਲਦੀ ਹੈ, ਉਹ ਬੜੀਆਂ ਕੰਫਰਟੇਬਲ ਹੋ ਜਾਂਦੀਆਂ ਨੇ ਔਰ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, they are very open to speak.
ਤੇ ਕੀ ਫੀਮੇਲਸ ਵੀ ਪਾਇਲਸ ਜਾਂ ਫਿਸਟੂਲਾ ਨੂੰ ਲੈ ਕੇ ਉਨੇ ਹੀ ਅਫੈਕਟਡ ਨੇ ਜਿੰਨੇ ਕਿ ਮੇਲਸ?
ਯੈਸ, ਬਿਲਕੁਲ। ਪਰ ਇਹ ਹੈ ਕਿ ਜਦੋਂ ਤੱਕ ਉਹ ਹਸਪੀਟਲ ਪਹੁੰਚਦੀਆਂ ਨੇ, ਮੈਜੋਰਿਟੀ ਕੇਸਿਸ ਐਸੇ ਹੁੰਦੇ ਹੈ ਜਿਨ੍ਹਾਂ ਨੇ ਸਿਰਫ ਹੈਜ਼ੀਟੇਸ਼ਨ ਕਰਕੇ, ਆਪਣੀ ਬਿਮਾਰੀ ਨੂੰ ਨਾ ਡਿਸਕਲੋਜ਼ ਕਰਕੇ ਇੰਨੀ ਜ਼ਿਆਦਾ ਪ੍ਰੋਬਲਮ ਨੂੰ ਉਹ ਵਧਾ ਲੈਂਦੀ ਹੈ। ਬੇਸਿਕਲੀ ਤਾਂ ਯੰਗਸਟਰਸ ਵਿੱਚ ਵੀ, ਯੰਗ ਫੀਮੇਲਸ ਵਿੱਚ ਵੀ ਪ੍ਰੋਬਲਮਸ ਨੇ ਇਹ ਵਾਲੀਆਂ ਪਾਈਲਸ ਵਗੈਰਾ ਨਾਲ ਰਿਲੇਟਡ। ਡਿਊਰਿੰਗ ਪ੍ਰੈਗਨੈਂਸੀ ਇਹ ਤਾਂ ਬਹੁਤ ਮੋਸਟ ਕਾਮਨ ਕਾਜ਼ ਹੈ ਜਿਹੜਾ ਹੁੰਦਾ ਹੈ। ਫਿਰ ਉਸ ਤੋਂ ਬਾਅਦ ਡਿਲੀਵਰੀ ਦੇ ਬਾਅਦ ਦਾ ਟਾਈਮ, ਉਹਦੇ ਵਿੱਚ ਪ੍ਰੋਬਲਮਸ, ਬਾਡੀ 'ਚ ਹਾਰਮੋਨਲ ਚੇਂਜਸ, ਇੱਕ ਨਿਊ ਬੋਰਨ ਬੇਬੀ ਦੇ ਨਾਲ ਆਪਣੇ ਆਪ ਨੂੰ ਐਡਜਸਟ ਕਰਨਾ ਔਰ ਲਾਈਫ ਸਟਾਈਲ, ਲਾਈਫ ਤਾਂ ਉਵੇਂ ਹੀ ਚੱਲ ਰਹੀ ਹੈ, ਇੱਕ ਨਵੀਂ ਰਿਸਪੌਂਸਿਬਿਲਿਟੀ ਰਾਦਰ ਐਡ ਆਨ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਉਹਨਾਂ ਦਾ ਲਾਈਫ ਸਟਾਈਲ ਹੋਰ ਜ਼ਿਆਦਾ ਡਿਸਟਰਬ ਹੋ ਜਾਂਦਾ ਹੈ। ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਡਾਈਟ ਪ੍ਰੋਪਰ ਨਹੀਂ ਹੈ, ਸਾਡੀ ਸਲੀਪ ਪ੍ਰੋਪਰ ਨਹੀਂ ਹੈ, ਬੱਚੇ ਦੇ ਨਾਲ ਸਾਡਾ ਟਾਈਮ ਇੰਨਾ ਜ਼ਿਆਦਾ ਹੋ ਜਾਂਦਾ ਹੈ ਕਿ ਸਾਡਾ ਕੋਈ ਸਿਸਟਮ ਹੀ ਨਹੀਂ ਰਹਿੰਦਾ, ਬਾਵਲ ਹੈਬਿਟਸ ਦਾ ਕੋਈ ਸਿਸਟਮ ਨਹੀਂ ਰਹਿੰਦਾ। ਉਧਰ ਉਹਨਾਂ ਨੂੰ ਪ੍ਰੈਸ਼ਰ ਹੈ ਔਰ ਉਹ ਬੇਬੀ ਨੂੰ ਦੇਖ ਰਹੀਆਂ, ਉਹ ਜਾ ਨਹੀਂ ਪਾਉਂਦੀਆਂ। ਤਾਂ ਉਹ ਸਾਰੇ ਚੱਕਰ ਜਿਹੜੇ ਸਾਰੇ if and buts ਨੇ, ਉਹ ਸਾਰਿਆਂ ਦੇ ਵਿੱਚ ਵਿੱਚ ਹੀ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਇਸ ਪ੍ਰੋਬਲਮ ਤੋਂ ਫਿਰ ਸਫਰ ਕਰਦੀ ਹੈ। ਕਹਿੰਦੇ ਨਾ ਕਿ ਜੇ ਇੱਕ ਹੈਲਦੀ ਮਾਈਂਡ ਹੈ ਜਾਂ ਹੈਲਦੀ ਬਾਡੀ ਹੈ, ਉਹ ਹੀ ਕੁਝ ਕਰ ਸਕਦੀ ਹੈ। ਲਾਈਕ ਜੇ ਇੱਕ ਫੀਮੇਲ ਪਿੱਲਰ ਹੈ ਫੈਮਿਲੀ ਦਾ, ਤਾਂ ਜੇ ਉਹ ਪਿੱਲਰ ਠੀਕ ਰਹੇਗਾ ਤਾਂ ਉਹ ਆਪਣੀ ਸਾਰੀਆਂ ਰਿਸਪੌਂਸਿਬਿਲਿਟੀਜ਼ ਪ੍ਰੋਪਰਲੀ ਕਰ ਪਾਏਗੀ ਨਾ, ਉਹਨੂੰ ਫੁੱਲਫਿਲ ਕਰ ਪਾਏਗੀ। ਕੋਈ ਵੀ ਪੇਸ਼ੈਂਟ ਆਉਂਦਾ, ਤੁਸੀਂ ਉਹਨੂੰ ਐਜ਼ ਅ ਪੇਸ਼ੈਂਟ ਟਰੀਟ ਕਰੋਗੇ ਤਾਂ ਬਸ ਫਿਰ ਆਇਆ, ਉਹਦੀ ਹਿਸਟਰੀ ਲਈ ਐਂਡ that's it. ਪਰ ਜਦੋਂ ਤੁਸੀਂ 2 ਮਿੰਟ ਉਹਦੇ ਨਾਲ ਗੱਲ ਕਰਦੇ ਹੋ, ਉਹਦੀ ਪ੍ਰੋਬਲਮ ਸਮਝਦੇ ਹੋ, ਉਹਦਾ ਰੂਟ ਕਾਜ਼ ਸਮਝਦੇ ਹੋ, ਹੈ ਨਾ, ਤਾਂ ਫਿਰ ਤੁਸੀਂ ਬੈਟਰ ਵੇ 'ਚ ਟਰੀਟ ਕਰ ਸਕਦੇ ਹੋ, ਤੁਸੀਂ ਡਾਇਗਨੋਸ ਪ੍ਰੋਪਰ ਕਰ ਸਕਦੇ ਹੋ, ਤੁਸੀਂ ਟਰੀਟਮੈਂਟ ਪ੍ਰੋਪਰ ਕਰ ਸਕਦੇ ਹੋ।
ਇੱਕ ਅਨਦਰ ਹੈਲਥ ਪ੍ਰੋਮਿਸ ਨੂੰ ਲੈ ਕੇ ਮੈਂ ਗੀਤ ਤੁਹਾਡੇ ਨਾਲ ਹਾਂ Rozana Spokesman ਤੋਂ। ਔਰ ਜਦੋਂ ਹੈਲਥ ਇਸ਼ੂ ਦੀ ਗੱਲ ਆਉਂਦੀ ਹੈ, ਸਪੈਸੀਫਿਕਲੀ ਜਦੋਂ ਅਸੀਂ ਗੱਲ ਕਰਦੇ ਹਾਂ ਵੂਮਨ ਹੈਲਥ ਦੀ, ਤਦੋਂ ਇੱਕ ਹੀ ਨਾਮ ਹੈ ਜੋ ਕਿ ਸਾਡੇ ਜ਼ਿਹਨ ਦੇ ਵਿੱਚ ਵੀ, ਇਨਫੈਕਟ Rozana Spokesman ਦੇ ਨਾਲ ਜਿਹੜੀ ਕਨੈਕਟੀਵਿਟੀ ਹੈ, ਸਾਨੂੰ ਇੱਕ ਹੀ ਨਾਮ ਯਾਦ ਆਉਂਦਾ ਹੈ। ਡਾਕਟਰ ਦੀਪਿਕਾ ਸੂਰੀ ਸਾਡੇ ਨਾਲ ਨੇ, ਜੋ ਕਿ ਪ੍ਰੋਕਟੋਲੋਜਿਸਟ ਨੇ, ਗਾਇਨੋਕੋਲੋਜਿਸਟ ਨੇ and yes, MD Rana Hospital. Ma'am, ਤੁਹਾਡਾ welcome ਹੈ ਅੱਜ ਦੇ ਸਪੈਸ਼ਲ ਜਿਹੜਾ ਅਸੀਂ ਪ੍ਰੋਗਰਾਮ ਰੱਖਿਆ ਉਸ ਦੇ ਵਿੱਚ।
Thank you, thank you so much.
ਜਦੋਂ ਵੀ ਕਿਉਂਕਿ ਤੁਸੀਂ ਐਵਰੀ ਡੇ ਰੂਟੀਨ ਦੇ ਵਿੱਚ ਬਹੁਤ ਸਾਰੀ ਫੀਮੇਲਸ ਦੇ ਨਾਲ ਮਿਲਦੇ ਹੋ ਔਰ ਸਭ ਦੀ ਅਲੱਗ-ਅਲੱਗ ਇਸ਼ੂਜ਼ ਨੇ, ਸਭ ਦਾ ਅਲੱਗ-ਅਲੱਗ ਸਾਈਕੋਲੋਜੀ ਹੈ ਔਰ ਸਭ ਦਾ ਅਲੱਗ-ਅਲੱਗ ਤਰੀਕੇ ਦੇ ਨਾਲ ਤੁਹਾਨੂੰ ਆਪਣੀ ਗੱਲ ਦੱਸਣ ਦਾ ਇੱਕ ਤਰੀਕਾ ਹੁੰਦਾ ਹੈ। ਤੇ ਮੇਰਾ ਪਹਿਲਾ ਸਵਾਲ ਇਹ ਹੈ ਕਿ ਵਿਮਨ ਇੰਨੀ ਜ਼ਿਆਦਾ ਹੈਜ਼ਿਟੈਂਟ ਹੁੰਦੀ ਹੈ ਆਪਣੀ ਗੱਲਾਂ ਨੂੰ ਸ਼ੇਅਰ ਕਰਨ ਦੇ ਵਿੱਚ, ਸ਼ਾਇਦ ਬਚਪਨ ਤੋਂ ਲੈ ਕੇ ਅਸੀਂ ਉਹ ਸਾਰੀ ਚੀਜ਼ਾਂ ਵੇਖੀਆਂ ਨੇ, ਉਸ ਦੇ ਉੱਤੇ ਬਚਪਨ ਤੋਂ ਕੰਮ ਕਰਨ ਦੀ ਵੀ ਜ਼ਰੂਰਤ ਹੈ, ਤੇ ਤੁਸੀਂ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਕੰਫਰਟੇਬਲ ਕਰਦੇ ਹੋ?
ਜਿੱਥੋਂ ਤੱਕ ਸਾਡੇ ਫੀਲਡ ਦੀ ਗੱਲ ਹੈ, ਐਨੋਰੈਕਟਲ ਡਿਜ਼ੀਜ਼ਸ ਦੀ ਗੱਲ ਹੈ, ਸਭ ਤੋਂ ਪਹਿਲਾਂ ਤਾਂ ਜਦੋਂ ਪੇਸ਼ੈਂਟ ਨੂੰ ਇਹ ਪਤਾ ਲੱਗਦਾ ਹੈ ਕਿ ਹਸਪੀਟਲ ਦੇ ਵਿੱਚ ਇੱਕ ਫੀਮੇਲ ਡਾਕਟਰ ਹੈ ਸਾਨੂੰ ਦੇਖਣ ਲਈ, ਚੈੱਕਅਪ ਲਈ, ਸਾਡੀ ਪ੍ਰੋਬਲਮ ਨੂੰ ਸੁਣਨ ਦੇ ਲਈ, ਤਾਂ 50% ਕੇਸਿਸ ਤਾਂ ਉੱਥੇ ਹੀ ਸੌਰਟ ਆਊਟ ਹੋ ਜਾਂਦੇ ਆ, because a woman is always always hesitant ਕਿ ਆਪਣੀ ਕੋਈ ਵੀ ਪ੍ਰੋਬਲਮ ਕਿਸੇ ਮੇਲ ਡਾਕਟਰ ਦੇ ਨਾਲ ਸ਼ੇਅਰ ਕਰਨ ਵਿੱਚ। ਤਾਂ ਬਹੁਤ ਸਾਰੀਆਂ ਫੀਮੇਲਸ ਨੂੰ ਇਹ ਲੱਗਦਾ ਹੈ ਕਿ ਫੀਮੇਲ ਡਾਕਟਰ ਹੈ ਤਾਂ ਵੀ ਆਰ ਕੰਫਰਟੇਬਲ, ਅਸੀਂ ਬਹੁਤ ਆਰਾਮ ਨਾਲ ਆਪਣੀ ਗੱਲ ਕਰ ਸਕਦੇ ਹਾਂ। ਉਸ ਤੋਂ ਬਾਅਦ ਜਦੋਂ ਆਉਂਦੀਆਂ ਨੇ ਤਾਂ ਉਹਨਾਂ ਨੂੰ ਵੀ ਲੱਗਦਾ ਹੈ ਕਿ ਇੱਕ ਫੀਮੇਲ ਡਾਕਟਰ ਸਾਨੂੰ ਬਹੁਤ ਅੱਛੀ ਤਰ੍ਹਾਂ ਸਮਝ ਸਕਦੀ ਹੈ, ਕਿਉਂਕਿ ਹਰੇਕ ਦੀ ਆਪਣੀ ਆਪਣੀ ਲਾਈਫ ਸਟਾਈਲ ਹੁੰਦਾ ਹੈ, ਸੇਮ ਪ੍ਰੋਬਲਮਸ ਹੁੰਦੀਆਂ ਨੇ। ਵਰਕਿੰਗ ਵੀਮਨ ਅੱਜਕੱਲ ਬਹੁਤ ਜ਼ਿਆਦਾ, ਮੈਜੋਰਿਟੀ ਜਿਹੜੀਆਂ ਫੀਮੇਲਸ ਨੇ ਉਹ ਵਰਕਿੰਗ ਨੇ, ਘਰ ਤੋਂ ਬਾਹਰ ਨਿਕਲ ਰਹੀਆਂ ਨੇ ਔਰ ਕਿਸੇ ਨਾ ਕਿਸੇ ਫੀਲਡ ਦੇ ਵਿੱਚ ਆਪਣੇ ਆਪ ਨੂੰ ਪ੍ਰੂਵ ਕਰ ਰਹੀਆਂ ਨੇ। ਤਾਂ ਉਹਨਾਂ ਨੂੰ ਦੇਖ ਕੇ ਉਹਨਾਂ ਨੂੰ ਲੱਗਦਾ ਹੈ ਕਿ there is someone, ਇੱਕ ਫੀਮੇਲ ਹੈ ਸਾਡੀ ਪ੍ਰੋਬਲਮ ਨੂੰ ਸੁਣਨ ਦੇ ਲਈ। ਤਾਂ ਜੇ ਅਸੀਂ ਉਹਨਾਂ ਨੂੰ ਆਪਣੀ ਪ੍ਰੋਬਲਮ ਦੱਸਾਂਗੇ, ਡੈਫੀਨੇਟਲੀ ਉਹਦੇ ਲਈ ਤੁਹਾਨੂੰ ਬੜਾ ਪੇਸ਼ੈਂਟਲੀ ਉਹਨਾਂ ਨੂੰ ਸੁਣਨਾ ਪੈਂਦਾ ਹੈ, ਕਿਉਂਕਿ ਹਰੇਕ ਦੀ ਆਪਣੀ ਪ੍ਰੋਬਲਮ ਹੈ, ਆਪਣੇ ਸਰਕਮਸਟੈਂਸਿਸ ਹੈ, ਆਪਣੀ ਆਪਣੀ ਜਰਨੀ ਚੋਂ ਨਿਕਲ ਰਹੀਆਂ ਨੇ। ਤਾਂ ਜਦੋਂ ਉਹਨਾਂ ਨੂੰ ਆ ਦੇਖ ਫੀਮੇਲ ਡਾਕਟਰ ਮਿਲਦੀ ਹੈ, ਉਹ ਬੜੀਆਂ ਕੰਫਰਟੇਬਲ ਹੋ ਜਾਂਦੀਆਂ ਨੇ ਔਰ ਫਿਰ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਹੈ, they are very open to speak. ਤਾਂ ਇਸ ਕਰਕੇ ਬੜਾ ਕੰਫਰਟੇਬਲ ਰਹਿੰਦਾ ਉਹਨਾਂ ਦੇ ਲਈ ਆ ਕੇ ਇੱਕ ਫੀਮੇਲ ਡਾਕਟਰ ਨੂੰ ਦੇਖਣਾ।
ਬਿਲਕੁਲ, ਤੁਸੀਂ ਬੜਾ ਸੋਹਣੇ ਤਰੀਕੇ ਦੇ ਨਾਲ ਕਿਹਾ ਕਿ ਉਹਨਾਂ ਦੀ ਆਪਣੀ ਆਪਣੀ ਜਰਨੀ ਹੈ ਔਰ ਉਸ ਜਰਨੀ ਤੋਂ ਵੀ ਉਹ ਇੱਕ ਅਲੱਗ ਲੜ ਰਹੇ ਨੇ ਔਰ ਫਿਰ ਹੈਲਥ ਇਸ਼ੂ ਆਉਂਦਾ ਹੈ, ਸਪੈਸੀਫਿਕਲੀ ਐਨੋਰੈਕਟਲ ਜਦੋਂ ਅਸੀਂ ਗੱਲ ਕਰੀਏ ਹੈਲਥ ਕੰਸਰਨ ਨੂੰ ਲੈ ਕੇ। ਤੇ ਕੀ ਫੀਮੇਲਸ ਵੀ ਪਾਇਲਸ ਜਾਂ ਫਿਸਟੂਲਾ ਨੂੰ ਲੈ ਕੇ ਉਨੇ ਹੀ ਇਫੈਕਟਡ ਨੇ ਜਿੰਨੇ ਕਿ ਮੇਲਸ?
ਯੈਸ, ਬਿਲਕੁਲ। ਪਰ ਇਹ ਹੈ ਕਿ ਜਦੋਂ ਤੱਕ ਉਹ ਹਸਪੀਟਲ ਪਹੁੰਚਦੀਆਂ ਨੇ, ਮੈਜੋਰਿਟੀ ਕੇਸਿਸ ਐਸੇ ਹੁੰਦੇ ਹੈ ਜਿਨ੍ਹਾਂ ਨੇ ਸਿਰਫ ਹੈਜ਼ੀਟੇਸ਼ਨ ਕਰਕੇ, ਆਪਣੀ ਬਿਮਾਰੀ ਨੂੰ ਨਾ ਡਿਸਕਲੋਜ਼ ਕਰਕੇ ਇੰਨੀ ਜ਼ਿਆਦਾ ਪ੍ਰੋਬਲਮ ਨੂੰ ਉਹ ਵਧਾ ਲੈਂਦੀ ਹੈ। ਬੇਸਿਕਲੀ ਤਾਂ ਯੰਗਸਟਰਸ ਵਿੱਚ ਵੀ, ਯੰਗ ਫੀਮੇਲਸ ਵਿੱਚ ਵੀ ਪ੍ਰੋਬਲਮਸ ਨੇ ਇਹ ਵਾਲੀਆਂ ਪਾਈਲਸ ਵਗੈਰਾ ਨਾਲ ਰਿਲੇਟਡ। ਸੈਕੰਡਲੀ, ਡਿਊਰਿੰਗ ਪ੍ਰੈਗਨੈਂਸੀ, ਇਹ ਤਾਂ ਬਹੁਤ ਮੋਸਟ ਕਾਮਨ ਕਾਜ਼ ਹੈ ਜਿਹੜਾ ਹੁੰਦਾ ਹੈ। ਫਿਰ ਉਸ ਤੋਂ ਬਾਅਦ ਡਿਲੀਵਰੀ ਦੇ ਬਾਅਦ ਦਾ ਟਾਈਮ, ਉਹਦੇ ਵਿੱਚ ਪ੍ਰੋਬਲਮਸ, ਬਾਡੀ 'ਚ ਹਾਰਮੋਨਲ ਚੇਂਜਸ, ਇੱਕ ਨਿਊ ਬੋਰਨ ਬੇਬੀ ਦੇ ਨਾਲ ਆਪਣੇ ਆਪ ਨੂੰ ਐਡਜਸਟ ਕਰਨਾ, ਔਰ ਲਾਈਫ ਸਟਾਈਲ, ਲਾਈਫ ਤਾਂ ਉਵੇਂ ਹੀ ਚੱਲ ਰਹੀ ਹੈ, ਇੱਕ ਨਵੀਂ ਰਿਸਪੌਂਸਿਬਿਲਿਟੀ ਰਾਦਰ ਐਡ ਆਨ ਹੋ ਜਾਂਦੀ ਹੈ, ਤਾਂ ਉਹਦੇ ਵਿੱਚ ਉਹਨਾਂ ਦਾ ਲਾਈਫ ਸਟਾਈਲ ਹੋਰ ਜ਼ਿਆਦਾ ਡਿਸਟਰਬ ਹੋ ਜਾਂਦਾ ਹੈ। ਉਹ ਆਪਣੇ ਆਪ ਨੂੰ, ਜਿਵੇਂ ਸ਼ੁਰੂ ਤੋਂ ਹੀ ਆਪਾਂ ਦੇਖਦੇ ਹਾਂ, ਇੱਕ ਫੀਮੇਲ ਦੇ ਲਈ ਹਮੇਸ਼ਾ ਉਹਦੀ ਫੈਮਿਲੀ, ਉਹਦੇ ਹਸਬੈਂਡ, ਬੱਚੇ, ਹੈ ਨਾ, ਉਹ ਹਮੇਸ਼ਾ ਪ੍ਰਾਇਓਰਿਟੀ ਰਹੇ ਨੇ। ਤਾਂ ਉਹਦੇ ਵਿੱਚ ਜਦੋਂ ਇੱਕ ਹੋਰ ਰਿਸਪੌਂਸਿਬਿਲਿਟੀ ਆ ਜਾਂਦੀ ਹੈ, ਤਾਂ ਉਹ ਆਪਣੇ ਆਪ ਨੂੰ ਓਨਾ ਟਾਈਮ ਨਹੀਂ ਦੇ ਪਾਉਂਦੀ ਜਿੰਨਾ ਉਹਨੂੰ ਦੇਣ ਦੀ ਜ਼ਰੂਰਤ ਹੈ, ਸਪੈਸ਼ਲੀ ਆਪਣੀ ਹੈਲਥ ਨੂੰ ਲੈ ਕੇ।
ਜਦੋਂ ਤੁਸੀਂ ਲਾਸਟ ਵੀ ਗੱਲ ਕੀਤੀ ਸੀ, ਲਾਸਟ ਮੈਨੂੰ ਯਾਦ ਹੈ ਆਪਣਾ ਐਪੀਸੋਡ ਜਦੋਂ ਅਸੀਂ ਕੀਤਾ ਸੀ, ਤੁਸੀਂ ਸਪੈਸੀਫਿਕਲੀ ਲਾਈਫ ਸਟਾਈਲ ਨੂੰ ਵੀ ਕਾਫੀ ਹੱਦ ਤੱਕ ਜ਼ਿੰਮੇਦਾਰ ਮੰਨਿਆ ਸੀ ਕਿ ਅੱਜ ਕੱਲ ਦਾ ਜਿਹੜਾ ਸਪੈਸ਼ਲੀ ਕੁੜੀਆਂ ਦਾ ਜਿਹੜਾ, ਜਿਵੇਂ ਤੁਸੀਂ ਕਿ ਹੁਣੇ ਮੈਂਸ਼ਨ ਕੀਤਾ ਕਿ ਬੜੇ ਯੰਗ ਗਰਲਸ ਦੇ ਵਿੱਚ ਵੀ ਇਹ ਪ੍ਰੋਬਲਮ ਆਣੀ ਸ਼ੁਰੂ ਹੋ ਗਈ ਹੈ, ਤੇ lifestyle again is the biggest culprit.
ਬਿਲਕੁਲ, ਕਿਉਂਕਿ ਫਿਜ਼ੀਕਲ ਐਕਟੀਵਿਟੀ ਉਸ ਲੈਵਲ ਦੀ ਨਹੀਂ ਹੈ ਜਿਸ ਤਰ੍ਹਾਂ ਦੀ ਹੋਣੀ ਚਾਹੀਦੀ ਹੈ।
ਖਾਣਾ ਖਾ ਕੇ ਸੋ ਗਏ, ਟੀਵੀ ਵੇਖਦੇ ਵੇਖਦੇ ਤੁਸੀਂ ਕੁਛ ਨਾ ਕੁਛ ਆਰਡਰ ਕਰ ਲਿੱਤਾ, ਖਾ ਰਹੇ ਹੋ।
ਜਾਂ ਫਿਰ ਅੱਜਕੱਲ ਜਿੰਨਾ ਐਗਜ਼ਾਮਸ ਦਾ ਪ੍ਰੈਸ਼ਰ ਹੈ, ਜਿੰਨਾ ਕੰਪੀਟੀਸ਼ਨ ਹੈ, ਉਹਦੇ ਵਿੱਚ ਜਿਹੜੇ ਬੜੇ ਬ੍ਰਾਈਟ ਚਾਈਲਡ ਨੇ, ਸਟੂਡੈਂਟਸ ਨੇ, ਉਹ ਤਾਂ ਆਪਣੀ ਹੈਲਥ ਨੂੰ ਲੈ ਕੇ ਬਿਲਕੁਲ ਇਗਨੋਰੈਂਟ ਨੇ। ਐਸੇ ਐਸੇ ਸਟੂਡੈਂਟਸ ਆਉਂਦੇ ਨੇ ਜਿਹੜੇ 18 18 ਘੰਟੇ, 16 16 ਘੰਟੇ, ਉਹਨਾਂ ਦਾ ਸਿਰਫ ਇੱਕ ਹੀ ਏਮ ਹੈ ਕਿ ਅਸੀਂ ਇਧਰ ਹੁੱਕ ਔਰ ਕਰੂਕ ਬਸ ਸਾਡਾ ਐਗਜ਼ਾਮ ਜਿਹੜਾ ਹੈ ਕਲੀਅਰ ਹੋ ਜਾਏ, this is very very important for us। ਔਰ ਉਹ ਬਿਲਕੁਲ ਆਪਣੇ ਮਦਰਸ ਇਸ ਤਰ੍ਹਾਂ ਦੀਆਂ ਆਉਂਦੀਆਂ ਨੇ ਜਿਹੜੀਆਂ ਇੰਨੀਆਂ ਜ਼ਿਆਦਾ ਪਰੇਸ਼ਾਨ ਨੇ ਕਿ ਅਸੀਂ ਇਹਨਾਂ ਨੂੰ ਕੁਝ ਦੇ ਦਿੰਦੇ ਹਾਂ ਤੇ ਇਹ ਖਾ ਲੈਂਦੇ ਆ, ਜੇ ਅਸੀਂ ਨਹੀਂ ਦਾਂਗੇ ਤੇ ਕੁਝ ਨਹੀਂ ਖਾਣਗੇ, ਇਹ ਉੱਠਣਗੀਆਂ ਹੀ ਨਹੀਂ ਆਪਣੀ ਸੀਟ ਤੋਂ।
ਤੇ what is your message to parents?
Parents ਦੇ ਲਈ ਇਹ ਮੈਸੇਜ ਹੈ ਕਿ ਦੇਖੋ, ਬੱਚੇ ਤੇ ਇੰਨਾ ਪ੍ਰੈਸ਼ਰ ਵੀ ਨਹੀਂ ਪਾਉਣਾ ਚਾਹੀਦਾ। ਨੋ ਡਾਊਟ ਹੁਣ ਬਹੁਤ ਜ਼ਿਆਦਾ ਕੰਪੀਟੀਸ਼ਨ ਹੈ, ਬਹੁਤ ਸਾਰੇ ਲਾਈਫ ਦੇ ਚੈਲੰਜਸ ਡਿਫਰੈਂਟ ਹੋ ਚੁੱਕੇ ਹੈ, ਸਾਰਾ ਸਿਨੈਰੀਓ ਚੇਂਜ ਹੋ ਚੁੱਕਿਆ ਹੈ ਅੱਜ ਜਿਸ ਲਾਈਫ ਸਟਾਈਲ ਦੇ ਵਿੱਚ ਅਸੀਂ ਰਹਿ ਰਹੇ ਹਾਂ, ਬਟ ਉਹਦੇ ਵਿੱਚ ਇੱਕ ਬਹੁਤ ਵੱਡਾ ਰੋਲ ਪੇਰੈਂਟਸ ਦਾ ਪ੍ਰੈਸ਼ਰ ਵੀ ਹੈ। ਪਰ ਜੋ ਅਸੀਂ ਫੀਲ ਕਰਨੇ ਆ, ਸਾਡੇ ਅਕੋਰਡਿੰਗ ਤਾਂ ਜੇ ਅਸੀਂ ਬੱਚੇ ਨੂੰ ਇੱਕ ਓਪਨ ਸਕਾਈ ਦੇ ਦਈਏ ਤਾਂ ਸ਼ਾਇਦ ਉਹ ਬਹੁਤ ਅੱਛਾ ਫਲਾਈ ਕਰ ਸਕਦਾ ਹੈ, ਇਨਸਟੈਡ ਅਸੀਂ ਉਹਨੂੰ ਪ੍ਰੈਸ਼ਰਾਈਜ਼ ਕਰੀਏ। ਕਰਨਾ ਤਾਂ ਉਹਨਾਂ ਨੇ ਉਦੋਂ ਹੀ ਹੈ, ਤੁਸੀਂ ਕਿਸੇ ਬੱਚੇ ਨੂੰ ਸਮਝਾ ਨਹੀਂ ਸਕਦੇ, ਤੁਹਾਨੂੰ ਦੇਖ ਕੇ, ਤੁਹਾਡੀ ਜਰਨੀ ਨੂੰ ਦੇਖ ਕੇ, ਦੂਸਰੇ ਦੇ ਐਕਸਪੀਰੀਐਂਸਿਸ ਨੂੰ ਦੇਖ ਕੇ ਉਹ ਆਪਣੇ ਆਪ ਲਰਨ ਕਰ ਜਾਂਦੇ ਹੈ। ਹਰ ਚੀਜ਼ ਦਾ ਇੱਕ ਟਾਈਮ ਹੈ, ਉਹਨਾਂ ਦੀ ਵੀ ਇੱਕ ਏਜ ਹੁੰਦੀ ਹੈ ਜਦੋਂ ਪੇਰੈਂਟਸ ਨੂੰ ਲੱਗਦਾ ਹੈ ਕਿ ਇਹ ਸਭ ਕਰਨ, ਪਰ they are not mature that ਕਿ ਉਹ ਉਸ ਸਭ ਚੀਜ਼ ਨੂੰ ਸਮਝ ਪਾਣ, ਔਰ ਉਸ ਚੱਕਰ ਦੇ ਵਿੱਚ ਉਹ ਇੰਨਾ ਕੁ ਪ੍ਰੈਸ਼ਰ ਕ੍ਰੀਏਟ ਹੋ ਜਾਂਦਾ ਹੈ ਕਿ ਬੱਚੇ ਆਪਣੇ ਆਪ ਨੂੰ ਵੀ ਭੁੱਲ ਜਾਂਦੇ ਆ।
ਬੜਾ ਅੱਛਾ ਲੱਗਦਾ ਹੈ ਅਜਿਹੇ ਡਾਕਟਰ ਨੂੰ ਮਿਲਣਾ ਜੋ ਕਿ ਨਾ ਸਿਰਫ ਆਪਣੇ ਏਰੀਆ ਉਸ ਨੂੰ ਲੈ ਕੇ ਪਾਰੰਗਤ ਨੇ, ਹਰ ਚੀਜ਼ ਦੇ ਵਿੱਚ ਪਰਫੈਕਟ ਨੇ, ਬਲਕਿ ਉਸ ਦੇ ਨਾਲ ਨਾਲ ਤੁਸੀਂ ਆ ਕੇ ਮੋਟੀਵੇਟ ਵੀ ਕਰਦੇ ਹੋ ਕਿ ਕਿੱਦਾਂ ਕਿੰਨਾ ਚੀਜ਼ਾਂ ਦਾ ਅਸੀਂ ਧਿਆਨ ਰੱਖ ਸਕਦੇ ਹਾਂ। ਅੱਛਾ ਮੈਮ, ਕਮਿੰਗ ਬੈਕ ਟੂ, ਤੁਸੀਂ ਮੈਂਸ਼ਨ ਕੀਤਾ ਸੀ ਪ੍ਰੈਗਨੈਂਸੀ, ਤੇ ਪ੍ਰੈਗਨੈਂਸੀ ਤੋਂ ਬਾਅਦ ਫੀਮੇਲ ਆਪਣੀ ਬਾਡੀ ਨੂੰ ਲੈ ਕੇ, ਪੋਸਟਪਾਰਟਮ ਡਿਪਰੈਸ਼ਨ ਨੂੰ ਲੈ ਕੇ, ਇੱਕ ਨੰਨਾ ਜਿਹਾ ਬੇਬੀ ਹੱਥ ਵਿੱਚ ਹੈ, ਉਸ ਦੀ ਉਹੀ ਰੂਟੀਨ ਹੈ, ਉਸ ਦੇ ਇਲਾਵਾ ਸਭ ਤੋਂ ਜ਼ਿਆਦਾ ਸਫਰ ਉਸ ਦੀ ਬਾਡੀ ਕਰ ਰਹੀ ਹੁੰਦੀ ਹੈ, ਕਿਉਂਕਿ ਹਾਰਮੋਨਲ ਚੇਂਜ, ਬਾਡੀ ਦੇ ਵਿੱਚ ਅਲੱਗ-ਅਲੱਗ ਚੇਂਜਸ ਨੇ, ਤੇ ਇਸ ਦੌਰਾਨ ਕਿੰਨੇ ਕੁ ਚਾਂਸਸ ਰਹਿੰਦੇ ਨੇ ਪਾਈਲਸ ਹੋਣ ਦੇ?
ਬਹੁਤ ਜ਼ਿਆਦਾ ਚਾਂਸਸ ਨੇ। ਮੈਂ ਲਾਸਟ ਐਪੀਸੋਡ ਵਿੱਚ ਵੀ ਮੈਂਸ਼ਨ ਕੀਤਾ ਸੀ ਕਿ ਪ੍ਰੈਗਨੈਂਸੀ 'ਚ ਜਿਹੜੀਆਂ ਹਾਰਮੋਨਲ ਚੇਂਜਸ ਨੇ, ਜਿਸ ਤਰ੍ਹਾਂ ਦੀਆਂ ਕੰਪਲਿਕੇਸ਼ਨਸ ਆਉਂਦੀਆਂ ਨੇ, ਉਹਦੇ ਨਾਲ ਇਹ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਨੇ।
ਡਿਲੀਵਰੀ ਤੋਂ ਬਾਅਦ ਕੀ ਹੁੰਦਾ ਹੈ ਕਿ ਸਾਡੀ ਬਾਡੀ ਆਪਣੇ ਆਪ ਨੂੰ ਉਨੀ ਜਲਦੀ ਐਡਜਸਟ ਨਹੀਂ ਕਰ ਪਾਉਂਦੀ, ਹਾਰਮੋਨਸ ਆਲਰੇਡੀ ਡਿਸਟਰਬ ਹੋ ਚੁੱਕੇ ਹੈ, ਉਹਨਾਂ ਦੇ ਨਾਰਮਲ ਲੈਵਲਸ ਆਉਣ ਵਿੱਚ ਟਾਈਮ ਲੱਗਣਾ ਹੈ। ਉਸ ਤੋਂ ਬਾਅਦ ਬੱਚੇ ਦੀ ਰਿਸਪੌਂਸਿਬਿਲਿਟੀ, ਸਪੋਜ਼ ਸੀ ਸੈਕਸ਼ਨ ਹੋ ਗਿਆ ਤਾਂ ਉਹਨਾਂ ਦਾ ਕੁਝ ਟਾਈਮ ਦੇ ਲਈ ਰਿਸਟ੍ਰਿਕਸ਼ਨ ਹੋ ਜਾਂਦੀ ਹੈ ਕਿ ਉਹ ਫਿਜ਼ੀਕਲੀ ਓਨਾ ਐਕਟਿਵ ਨਹੀਂ ਹੋ ਪਾਉਂਦੇ, ਹੈ ਨਾ, ਐਕਸਰਸਾਈਜ਼ਸ ਵਗੈਰਾ ਨਹੀਂ ਕਰ ਪਾਉਂਦੇ। ਸੈਕੰਡਲੀ, ਸਾਡਾ ਜੋ ਕਲਚਰ ਹੈ ਅੱਜ ਕੱਲ੍ਹ ਦਾ, ਅੱਜ ਕੱਲ੍ਹ ਦਾ ਚਲੋ ਫਿਰ ਡਿਫਰੈਂਟ ਹੈ, ਅਦਰਵਾਈਜ਼ ਰੂਟੀਨ ਕੀ ਹੈ ਕਿ ਹੁਣ ਡਿਲੀਵਰੀ ਹੋ ਗਈ ਹੈ, ਆ ਵੀ ਨਹੀਂ ਖਾਣਾ, ਆ ਵੀ ਨਹੀਂ ਖਾਣਾ, ਮਤਲਬ they treat a patient, sorry, a lady like a patient ਕਿ ਇਹਨੂੰ ਕੁਝ ਨਹੀਂ ਦੇਣਾ। ਇਵਨ ਆ ਕੇ ਉਹਨਾਂ ਦੀ ਫੈਮਿਲੀ ਵਾਲੇ ਗੱਲ ਕਰਦੇ, ਜੀ ਤੜਕਾ ਲਗਾ ਦਈਏ, ਸਬਜ਼ੀ ਦੇ ਦੇਣੀ ਹੈ, ਕੁਝ ਨਹੀਂ, ਮਤਲਬ ਬੋਇਲਡ ਤੇ ਆ ਜਾਂਦੇ ਨੇ।
ਬਿਲਕੁਲ ਨਾਰਮਲ।
ਬਿਲਕੁਲ ਹੀ ਬਿਮਾਰ ਫੀਲ ਕਰਾ ਦਿੰਦੇ ਨੇ ਕਿ this is important.
ਐਕਚੁਅਲੀ ਉਹਨੂੰ ਬਿਮਾਰ ਹੀ ਫੀਲ ਕਰਵਾ ਰਹੇ ਹੁੰਦੇ ਨੇ।
ਠੀਕ ਹੈ, ਅਸੀਂ ਬਹੁਤ ਕੁਝ ਬਾਹਰ ਦਾ ਨਹੀਂ ਖਾਣਾ, ਬਟ ਜੋ ਰੂਟੀਨ ਹੈ ਉਹ ਤਾਂ ਅਸੀਂ ਲੈਣਾ ਨਾ, ਉਹ ਤਾਂ ਸਭ ਕੁਝ ਉਹੀ ਹੈ। ਔਰ ਇੱਕ ਬਾਡੀ ਸਿਰਫ ਤਾਂ ਹੀ ਰਿਕਵਰ ਕਰ ਸਕਦੀ ਜੇ ਉਹਦੀ ਡਾਈਟ ਪ੍ਰੋਪਰ ਹੈ ਤਾਂ। ਜੇ ਉਹ ਡਾਈਟ ਪ੍ਰੋਪਰ ਨਹੀਂ ਹੈ, ਫਿਜ਼ੀਕਲੀ ਔਰ ਮੈਂਟਲੀ ਉਹ ਦੋਨੋਂ ਪਾਰਟ ਤੋਂ ਸਟੇਬਲ ਨਹੀਂ ਹੈ। ਇਹਦੇ 'ਚ ਫੈਮਿਲੀ ਦਾ ਬਹੁਤ ਵੱਡਾ ਰੋਲ ਹੈ, ਫੈਮਿਲੀ ਸਪੋਰਟ ਦਾ ਬਹੁਤ ਵੱਡਾ ਰੋਲ ਹੈ। ਤਾਂ ਹੀ ਅਸੀਂ ਬਹੁਤ ਜਲਦੀ ਆਪਣੇ ਟਾਈਮ ਐਕਚੁਅਲ ਆਪਣੀ ਸ਼ੇਪ ਵਿੱਚ ਆ ਸਕਨੇ ਹਾਂ ਜਾਂ ਆਪਣੀ ਜੋ ਪਹਿਲੇ ਵਾਲਾ ਸਾਡਾ ਸਿਸਟਮ ਸੀਗਾ, ਉਹਨੂੰ ਅਸੀਂ ਰੀਗੇਨ ਕਰ ਸਕਨੇ ਹਾਂ। ਤਾਂ ਉਸ ਟਾਈਮ ਦੇ ਵਿੱਚ ਫਿਜ਼ੀਕਲ ਐਕਟੀਵਿਟੀ ਨਹੀਂ ਹੈ, ਡਾਈਟ ਪ੍ਰੋਪਰ ਨਹੀਂ ਹੈ, ਸਾਡੀ ਸਲੀਪ ਪ੍ਰੋਪਰ ਨਹੀਂ ਹੈ, ਬੱਚੇ ਦੇ ਨਾਲ ਸਾਡਾ ਟਾਈਮ ਇੰਨਾ ਜ਼ਿਆਦਾ ਹੋ ਜਾਂਦਾ ਕਿ ਸਾਡਾ ਕੋਈ ਸਿਸਟਮ ਹੀ ਨਹੀਂ ਰਹਿੰਦਾ, ਬਾਵਲ ਹੈਬਿਟਸ ਦਾ ਕੋਈ ਸਿਸਟਮ ਨਹੀਂ ਰਹਿੰਦਾ। ਉਧਰ ਉਹਨਾਂ ਨੂੰ ਪ੍ਰੈਸ਼ਰ ਹੈ ਔਰ ਉਹ ਬੇਬੀ ਨੂੰ ਦੇਖ ਰਹੀਆਂ, ਉਹ ਜਾ ਨਹੀਂ ਪਾਉਂਦੀਆਂ। ਤਾਂ ਉਹ ਸਾਰੇ ਚੱਕਰ ਜਿਹੜੇ ਸਾਰੇ if and buts ਨੇ, ਉਹ ਸਾਰਿਆਂ ਦੇ ਵਿੱਚ ਵਿੱਚ ਹੀ ਪ੍ਰੋਬਲਮ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਉਹ ਇਸ ਪ੍ਰੋਬਲਮ ਤੋਂ ਫਿਰ ਸਫਰ ਕਰਦੀ ਹੈ। ਫਿਰ ਸੈਕੰਡਲੀ ਉਹਨਾਂ ਨੂੰ ਲੱਗਦਾ ਕਿ ਨਹੀਂ, ਇਹ ਤਾਂ ਬੱਚਾ ਬਹੁਤ ਛੋਟਾ ਹੈ, ਤਾਂ ਇਸ ਕਰਕੇ ਹਾਲੇ ਟ੍ਰੀਟਮੈਂਟ ਨਹੀਂ ਕਰਾਣਾ।
ਬਿਲਕੁਲ, ਸਭ ਤੋਂ ਵੱਡੀ ਗੱਲ ਹੀ ਇਨਫੈਕਟ ਇਹੀ ਆਉਂਦੀ ਹੈ।
ਸਭ ਤੋਂ ਵੱਡੀ ਗੱਲ ਕਿ ਨਹੀਂ, ਇਹ ਹੁਣ ਕੁਝ ਨਹੀਂ ਕਰਾਣਾ, ਕੋਈ ਮੈਡੀਸਨ ਨਹੀਂ ਦੇਣੀ, ਕੋਈ ਕੁਝ ਨਹੀਂ ਕਰਨੀ। ਉਹ ਇਸ ਚੀਜ਼ ਨੂੰ ਹੋਰ ਜ਼ਿਆਦਾ ਵਧਾ ਦਿੰਦਾ ਹੈ ਔਰ ਅਲਟੀਮੇਟਲੀ ਜਦੋਂ ਤੱਕ ਪੇਸ਼ੈਂਟ ਡਾਕਟਰ ਕੋਲ ਪਹੁੰਚਦਾ ਹੈ ਤਾਂ ਉਹ ਬੜੀ ਬੈਡ ਕੰਡੀਸ਼ਨ ਦੇ ਵਿੱਚ ਹੁੰਦਾ ਹੈ mostly, most of the times.
ਤੇ ਸਭ ਤੋਂ ਜ਼ਿਆਦਾ ਇੰਪੋਰਟੈਂਟ, ਫੈਮਿਲੀ ਨੂੰ ਇਸ ਗੱਲ ਨੂੰ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਜਦੋਂ ਘਰ ਦੀ ਜਿਹੜੀ ਨਿਊਲੀ ਜਿਨ੍ਹਾਂ ਦਾ ਜੱਚਾ ਅਸੀਂ ਕਵਾਂਗੇ ਕਿ ਹੋਇਆ, ਉਹਨਾਂ ਦੀ ਇਸ ਪ੍ਰੋਬਲਮ ਨੂੰ ਅਸੀਂ ਸਮਝੀਏ ਤੇ ਐਕਸਪਰਟ ਡਾਕਟਰ ਨੂੰ ਜ਼ਰੂਰ ਕੰਸਲਟ ਕਰੀਏ। ਅੱਜ ਸਾਡੇ ਨਾਲ ਡਾਕਟਰ ਦੀਪਿਕਾ ਸੂਰੀ ਨੇ।
ਉਹਦੇ ਵਿੱਚ ਵੀ ਕਰਦੀ ਹਾਂ, ਫੀਮੇਲਸ ਦਾ ਬਹੁਤ ਜ਼ਿਆਦਾ ਰੋਲ ਹੈ ਜੇ ਉਹ ਸਮਝਣਗੇ, because ਉਹ ਤਾਂ ਇਸ ਸਾਰੇ ਜਰਨੀ ਚੋਂ ਨਿਕਲੀਆਂ ਹੋਈਆਂ ਨਾ।
ਝੰਡਾ ਉਹਨਾਂ ਨੂੰ ਚੱਕਣਾ ਹੀ ਪਏਗਾ ਆਪਣੇ ਲਈ।
ਯੈਸ, ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਹੈ ਕਿ ਸਾਡੇ ਨਾਲ ਇਹ ਸਭ ਕੁਝ ਜੋ ਹੋਇਆ ਸੀਗਾ, ਉਹ ਅਸੀਂ ਅੱਗੇ ਨਾ ਕਰੀਏ, ਹੈ ਨਾ? We should be very supportive. ਅਸੀਂ ਉਹਨਾਂ ਦੀ ਡਾਈਟ ਦਾ ਧਿਆਨ ਰੱਖੀਏ, ਬੱਚੇ ਦੀ ਲੁੱਕ ਆਫਟਰ ਵਿੱਚ ਅਸੀਂ ਉਹਨਾਂ ਲਈ ਹੈਲਪਫੁਲ ਹੋਈਏ।
ਹੈਲਪ ਕਰੀਏ।
ਜੇ ਵਰਕਿੰਗ ਵੀਮਨ ਕੋਈ ਹੈ ਤਾਂ ਰਾਦਰ ਉਹਦੇ ਵਾਸਤੇ ਰਿਸਪੌਂਸਿਬਿਲਿਟੀ ਹੋਰ ਵੱਧ ਜਾਂਦੀ ਹੈ ਕਿ ਜੇ ਅਸੀਂ ਉਹਨਾਂ ਦੀ ਹੈਲਪ ਕਰਾਂਗੇ ਤਾਂ ਉਹ ਫੈਮਿਲੀ ਨੂੰ ਵੀ, ਆਪਣੇ ਕੰਮ ਨੂੰ ਵੀ, ਬੱਚੇ ਨੂੰ ਵੀ, ਸਭ ਨੂੰ ਅੱਛੀ ਤਰ੍ਹਾਂ ਦੇਖ ਪਾਉਣਗੀਆਂ।
ਹੁਣ ਜਿਵੇਂ ਤੁਸੀਂ ਮੈਂਸ਼ਨ ਕੀਤਾ ਵਰਕਿੰਗ ਵੂਮਨ ਨੂੰ ਲੈ ਕੇ, ਅਬ ਹੁਣ ਚਾਹੇ ਗੱਲ ਅਸੀਂ ਕਰੀਏ ਵਰਕਿੰਗ ਵੂਮਨ ਨੂੰ ਜਾਂ ਫਿਰ ਹੋਮ ਮੇਕਰ ਨੂੰ ਲੈ ਕੇ, ਤੁਸੀਂ ਕੀ ਸੁਜੈਸ਼ਨ ਦੇਣਾ ਚਾਹੋਗੇ, ਐਨੋਰੈਕਟਲ ਜਿਹੜੇ ਇਸ਼ੂਜ਼ ਨੂੰ ਅਸੀਂ ਕਿੱਦਾਂ ਅਵੋਇਡ ਕਰ ਸਕਦੇ ਹਾਂ, ਕਿੱਦਾਂ ਆਪਣਾ ਖਿਆਲ ਰੱਖ ਸਕਦੇ ਹਾਂ ਦੋਨੋਂ ਕੇਸਿਸ ਦੇ ਵਿੱਚ?
ਮੈਂ ਉਹਦੇ 'ਚ ਆਪਣੇ ਪੇਸ਼ੈਂਟਸ ਨੂੰ ਇੱਕੋ ਹੀ ਗੱਲ ਕਰਨੀ ਹੈ ਕਿ you should be selfish.
ਐਟਲੀਸਟ ਆਪਣੇ ਆਪ ਨੂੰ ਲੈ ਕੇ ਤੁਹਾਨੂੰ ਸੈਲਫਿਸ਼ ਹੋਣਾ ਪਏਗਾ। ਜੇ ਤੁਸੀਂ ਸਾਰੇ ਕੰਮ ਕਰਨੇ ਹੈ ਤਾਂ ਸਭ ਤੋਂ ਪਹਿਲਾਂ ਤਾਂ ਤੁਸੀਂ ਆਪ ਇੰਪੋਰਟੈਂਟ ਹੋ ਨਾ।
Truly, madly, deeply in love with yourself first.
Yes, ਆਪਣੀ ਡਾਈਟ ਨੂੰ ਲੈ ਕੇ, ਆਪਣੇ ਲਾਈਫ ਸਟਾਈਲ ਨੂੰ ਲੈ ਕੇ, ਆਪਣੀ ਫਿਜ਼ੀਕਲ ਐਕਟੀਵਿਟੀ ਨੂੰ ਲੈ ਕੇ ਜੇ ਤੁਸੀਂ ਆਪਣੇ ਆਪ ਨੂੰ ਟਾਈਮ ਦੋਗੇ ਤਾਂ ਹੀ ਤੁਸੀਂ, ਉਹ ਕਹਿੰਦੇ ਨਾ ਕਿ ਜੇ ਇੱਕ ਹੈਲਦੀ ਮਾਈਂਡ ਹੈ ਜਾਂ ਹੈਲਦੀ ਬਾਡੀ ਹੈ, ਉਹ ਹੀ ਕੁਝ ਕਰ ਸਕਦੀ ਹੈ। ਲਾਈਕ ਜੇ ਇੱਕ ਫੀਮੇਲ ਪਿੱਲਰ ਹੈ ਫੈਮਿਲੀ ਦਾ, ਤਾਂ ਜੇ ਉਹ ਪਿੱਲਰ ਠੀਕ ਰਹੇਗਾ ਤਾਂ ਉਹ ਆਪਣੀ ਸਾਰੀਆਂ ਰਿਸਪੌਂਸਿਬਿਲਿਟੀਆਂ ਪ੍ਰੋਪਰਲੀ ਕਰ ਪਾਏਗੀ ਨਾ, ਉਹਨੂੰ ਫੁੱਲਫਿਲ ਕਰ ਪਾਏਗੀ। ਅਦਰਵਾਈਜ਼ ਜੇ ਤੁਸੀਂ ਸੈਲਫਿਸ਼ ਨਹੀਂ ਹੋਵੋਗੇ ਆਪਣੇ ਆਪ ਬਾਰੇ, ਆਪਣੀ ਹੈਲਥ ਨੂੰ ਲੈ ਕੇ, ਇਹ ਤਾਂ ਜਿਹੜਾ ਝੰਡਾ ਤੁਹਾਨੂੰ ਆਪ ਨੂੰ ਹੀ ਝੁਲਾਣਾ ਹੀ ਪਏਗਾ, ਐਜ਼ you said earlier.
ਇਹ ਤੇ ਤੁਸੀਂ ਅਵੇਅਰਨੈਸ ਘਰ ਦੇ ਲੈਵਲ ਤੇ ਗੱਲ ਕਰ ਲਿੱਤੀ, ਜਿਹੜੀ ਕਿ ਫੀਮੇਲ ਨੂੰ ਦੂਜੀ ਫੀਮੇਲ ਨੂੰ ਸਪੋਰਟ ਕਰਦੇ ਹੋਏ, ਚਾਹੇ ਰਿਸ਼ਤੇਦਾਰੀ ਦੀ ਗੱਲ ਹੋਏ, ਘਰ ਦੀ ਗੱਲ ਹੋਏ, ਪੜੋਸੀਆਂ ਦੀ ਗੱਲ ਹੋਏ, ਕਿਧਰੇ ਵੀ ਜਾ ਰਹੇ ਹਾਂ ਅਸੀਂ ਉਸ ਗੱਲ ਨੂੰ ਸਮਝੇ ਤੇ ਦੂਜੀ ਫੀਮੇਲ ਦੀ, ਚਾਹੇ ਆਫਿਸ ਦੇ ਵਿੱਚ ਕੰਮ ਕਰ ਰਹੇ ਹਾਂ ਤੇ ਸਾਨੂੰ ਪਤਾ ਹੋਣਾ ਚਾਹੀਦਾ ਕਿ ਉਸਦੇ ਬੇਬੀ ਹੋਇਆ ਤੇ ਉਸ ਨੂੰ ਅਜਿਹੀਆਂ ਪ੍ਰੋਬਲਮਸ ਤੇ ਨਹੀਂ ਆ ਰਹੀਆਂ। ਜ਼ਰੂਰਤ ਹੈ ਉਹ ਫਰੈਂਡਸ਼ਿਪ ਦੀ ਵੀ ਬੜੀ ਖਾਸ ਤੌਰ ਤੇ ਜ਼ਰੂਰਤ ਹੈ। ਹੋਰ ਕਿਹੜੀ ਕਿਹੜੀ ਚੀਜ਼ਾਂ ਨੇ ਜੋ ਕਿ ਤੁਸੀਂ ਕਹਿਣਾ ਚਾਹੋਗੇ ਅਵੇਅਰਨੈਸ ਪ੍ਰੋਗਰਾਮ ਇਸ ਨੂੰ ਲੈ ਕੇ?
This is very important. ਇਹ ਇੰਨੀ ਜ਼ਿਆਦਾ ਕਾਮਨ ਪ੍ਰੋਬਲਮ ਹੁੰਦੀ ਜਾ ਰਹੀ ਹੈ ਕਿ ਇਹਦੇ ਲਈ ਡੈਫੀਨੇਟਲੀ ਅਵੇਅਰਨੈਸ ਪ੍ਰੋਗਰਾਮਸ ਹੋਣੇ ਚਾਹੀਦੇ ਹੈ ਸਕੂਲਸ ਵਿੱਚ, ਕਾਲਜਿਸ ਵਿੱਚ, ਵਰਕ ਪਲੇਸਿਸ ਵਿੱਚ, ਜਿੱਥੇ ਵਿਮਨ ਨੂੰ ਇਹ ਸਮਝਾਇਆ ਜਾਏ ਕਿ ਤੁਹਾਡੀ health is the most priority ਹੈ ਤੁਹਾਡੇ ਲਈ। ਸਾਰੇ ਕੰਮ ਇਹਦੇ ਨਾਲ ਹੀ ਹੋਣਗੇ, ਜੇ ਤੁਸੀਂ ਇਹਦੇ ਤੇ ਧਿਆਨ ਨਹੀਂ ਦੋਗੇ ਤਾਂ ਤੁਸੀਂ ਨਹੀਂ ਕੁਝ ਕਰ ਸਕਦੇ। ਸਾਨੂੰ ਆਪਣੀ ਡਾਈਟ ਦਾ ਧਿਆਨ ਰੱਖਣਾ ਚਾਹੀਦਾ ਹੈ। ਅੱਛਾ, ਬਹੁਤ ਸਿੰਪਲ ਹੈ, ਸਿਰਫ ਤੁਸੀਂ ਆਪਣੇ ਬੈਲੈਂਸਡ ਲਾਈਫ ਸਟਾਈਲ ਰੱਖਣਾ ਹੈ ਨਾ, ਤੁਹਾਡੀ ਡਾਈਟ ਅੱਛੀ ਹੈ, ਤੁਸੀਂ ਹਾਈਡਰੇਟਿਡ ਹੋ, ਲਿਕੁਇਡ ਇਨਟੇਕ ਤੁਹਾਡੀ ਪੂਰੀ ਹੈ, ਤੁਸੀਂ ਆਪਣੀ ਬਾਡੀ ਨੂੰ ਰੋਜ਼ ਟਾਈਮ ਦੇ ਰਹੇ ਹੋ, ਚਾਹੇ ਸੈਰ, ਯੋਗਾ, ਐਕਸਰਸਾਈਜ਼, ਵਾਟਐਵਰ ਜੋ ਤੁਸੀਂ ਕਰ ਸਕਦੇ ਹੋ ਆਪਣੇ ਜੋ ਤੁਹਾਡਾ ਸ਼ਡਿਊਲ ਹੈ ਉਹਦੇ ਅਕੋਰਡਿੰਗ। ਤਾਂ ਉਸ ਤੋਂ ਬਾਅਦ ਜਦੋਂ ਤੁਹਾਡੀ ਬਾਡੀ ਤੁਹਾਨੂੰ ਉਹਦੀ ਕੁਝ ਰਿਕੁਆਇਰਮੈਂਟ ਹੈ, you should be capable enough to listen. ਉਹਨੂੰ ਸੁਣੋ ਕਿ ਤੁਹਾਨੂੰ ਕੋਈ ਪ੍ਰੋਬਲਮ ਲੱਗ ਰਹੀ ਹੈ ਤਾਂ ਉਹਨੂੰ ਟਾਈਮਲੀ ਇਗਨੋਰ ਨਾ ਕਰੋ ਔਰ ਉਹਦਾ ਟ੍ਰੀਟਮੈਂਟ ਲਓ, ਆਪਣੇ ਕੰਸਲਟੈਂਟ ਨੂੰ ਦਿਖਾਓ। ਔਰ ਜੇ ਐਸੇ ਅਵੇਅਰਨੈਸ ਪ੍ਰੋਗਰਾਮਸ ਹੋਣਗੇ ਔਰ ਉਹਦੇ ਵਿੱਚ ਵੀ ਜੇ ਫੀਮੇਲਸ ਓਪਨ ਅਪ ਹੋਣਗੀਆਂ, ਆਪਣੀਆਂ ਸਟੋਰੀਜ਼ ਸ਼ੇਅਰ ਕਰਨਗੀਆਂ ਕਿ ਜੇ ਉਹਨਾਂ ਨੇ ਕਿਸੇ ਚੀਜ਼ ਨੂੰ ਲੈ ਕੇ ਡਿਲੇ ਕੀਤਾ ਤਾਂ ਉਹਦਾ ਕੀ ਨੈਗੇਟਿਵ ਇਫੈਕਟ ਹੋਇਆ, ਉਹਨਾਂ ਨੂੰ ਕਿੰਨਾ ਸਫਰ ਕਰਨਾ ਪਿਆ, ਤੇ ਇਹ ਸਾਰੇ ਲੈਸਨਸ ਨੇ ਜਿਹਦੇ ਤੋਂ ਅਸੀਂ ਸਿੱਖਨੇ ਆ ਔਰ ਫਿਰ ਅਸੀਂ ਉਹਨੂੰ ਆਪਣੇ ਆਪ ਨੂੰ ਇੰਪਰੂਵ ਵੀ ਕਰਨੇ ਆ।
ਬਿਲਕੁਲ, ਸਕੂਲ ਲੈਵਲ ਤੇ ਹੀ ਉਸ ਦੇ ਬਾਰੇ ਵਿੱਚ ਗੱਲ ਹੋਣੀ ਚਾਹੀਦੀ। ਜਦੋਂ ਅਸੀਂ ਨਿਊ ਐਜੂਕੇਸ਼ਨ ਪਾਲਿਸੀ ਦੀ ਗੱਲ ਕਰਦੇ ਹਾਂ ਤੇ ਅਜਿਹੇ ਕੁਝ ਵੈਰੀ ਇੰਪੋਰਟੈਂਟ ਚੈਪਟਰਸ ਨੇ ਜੋ ਕਿ ਜ਼ਰੂਰ ਉਸ ਦੇ ਵਿੱਚ ਸ਼ਾਮਿਲ ਹੋਣੇ ਚਾਹੀਦੇ ਨੇ।
ਜਿਵੇਂ ਆਪਾਂ ਲਾਸਟ ਟਾਈਮ ਵੀ ਗੱਲ ਕੀਤੀ ਸੀ ਕਿ ਆਇਰਨ ਡੈਫੀਸ਼ੀਐਂਸੀ ਬਾਰੇ ਵੀ ਅਸੀਂ ਕੈਂਪੇਨਸ ਚਲਾਈ ਸੀ, ਉਹ ਵੀ ਅਸੀਂ ਸਕੂਲ ਲੈਵਲਸ ਤੇ ਚਲਾਈ Because ਜਿਹੜੇ ਯੰਗ ਗਰਲਸ ਨੇ, ਜੇ ਉਹ ਆਪਣੀ ਡਾਈਟ ਦਾ ਧਿਆਨ ਨਹੀਂ ਰੱਖਣਗੀਆਂ, ਜੇ ਉਹ ਉੱਥੋਂ ਹੀ ਹੈਲਦੀ ਹੋ ਕੇ ਨਿਕਲਣਗੀਆਂ, ਉਹਨਾਂ ਦਾ ਲਾਈਫ ਸਟਾਈਲ ਠੀਕ ਹੋਏਗਾ, ਉਹਨਾਂ ਦੀ ਇਨਟੇਕ ਅੱਛੀ ਹੋਏਗੀ, ਤਾਂ ਅੱਗੇ ਚੱਲ ਕੇ ਉਹ ਬਹੁਤ ਅੱਛਾ ਪਰਫਾਰਮ ਕਰਨਗੀਆਂ।
ਸਕੂਲ ਲੈਵਲ ਤੇ ਤੁਸੀਂ ਚਲਾਈ ਸੀ। ਬਿਲਕੁਲ, ਕਿਉਂਕਿ ਜਦੋਂ ਅਸੀਂ ਕਹਿੰਦੇ ਹਾਂ ਕਿ ਬੀਜ ਹੀ ਪ੍ਰੋਪਰਲੀ ਤਰੀਕੇ ਦੇ ਨਾਲ ਅਸੀਂ ਉਸ ਨੂੰ ਪੂਰੀ ਖਾਦ ਵਗੈਰਾ ਡਾਲਾਂਗੇ ਤਾਂ ਹੀ ਉਹ ਅੱਛੇ ਤਰੀਕੇ ਨਾਲ ਗਰੋ ਹੋਏਗਾ ਔਰ ਤਾਂ ਹੀ ਅੱਗੇ ਵੱਧ ਕੇ ਉਹ ਫਰੂਟਸ ਵੀ ਜਾਂ ਫਲਾਵਰਸ ਵੀ ਪ੍ਰੋਪਰਲੀ ਦੇ ਪਾਏਗਾ।
ਅੱਛੇ ਦੇਗਾ। ਹੈਲਦੀ ਪ੍ਰੋਜਨੀ ਤਾਂ ਹੀ ਆਏਗੀ ਨਾ ਜੇ ਇੱਕ ਫੀਮੇਲ ਠੀਕ ਹੋਏਗੀ।
ਠੀਕ ਹੋਏਗੀ। ਤੇ ਇਹ ਬਹੁਤ ਇੱਕ ਜ਼ਰੂਰੀ ਸੋਚ ਵੀ ਹੈ ਔਰ ਇੱਕ ਵੱਡੀ ਸੋਚ ਵੀ ਹੈ। ਅੱਛਾ, ਤੁਸੀਂ ਇੱਕ ਵਾਰ ਵਿਚਕਾਰ ਮੈਂਸ਼ਨ ਕੀਤਾ ਕਿ ਅਸੀਂ ਆਪਣੇ ਬਾਰੇ ਵਿੱਚ ਦੱਸਾਂਗੇ, ਕੇਸਿਸ ਦੱਸਣਗੇ ਇੱਕ ਦੂਜੇ ਕਿ ਐਦਾਂ ਐਦਾਂ ਹੋਇਆ ਸੀ, ਤਾਂ ਕਿ ਅੱਗੇ ਉਹ ਜਿਹੀਆਂ ਮਿਸਟੇਕਸ ਅਸੀਂ ਨਾ ਕਰੀਏ। ਤੇ ਤੁਸੀਂ ਵੀ ਬਹੁਤ ਸਾਰੇ ਕੇਸਿਸ ਐਵਰੀ ਡੇ ਟਰੀਟ ਕਰਦੇ ਹੋ, ਤੇ ਕੁਝ ਅਜਿਹਾ ਤੁਸੀਂ ਜ਼ਿਕਰ ਕਰਨਾ ਚਾਹੋ ਤੇ?
ਇੱਕ ਵਾਰੀ ਇੱਕ ਮਤਲਬ ਕਾਫੀ ਅੱਛੀ ਪੋਸਟ ਤੇ ਇੱਕ ਸੀਗੇ ਫੀਮੇਲ ਕੋਈ ਕਿਸੇ ਮਲਟੀਨੈਸ਼ਨਲ ਕੰਪਨੀ 'ਚ। ਉਹਨਾਂ ਦੀ ਸਟੋਰੀ ਸੁਣ ਕੇ ਆਈ ਵਾਸ ਸ਼ੌਕਡ। ਮਤਲਬ the moment she entered OPD ਨਾ, ਉਹਦੇ ਤੋਂ ਹੀ ਲੱਗ ਰਿਹਾ ਸੀਗਾ ਕਿ ਨਾ ਸਿਰਫ ਉਹ ਬਲਕਿ ਉਹਨਾਂ ਦੀ ਪੂਰੀ ਫੈਮਿਲੀ ਬਹੁਤ ਬੁਰੀ ਤਰ੍ਹਾਂ ਅਫੈਕਟਡ ਹੈ। ਬਿਲਕੁਲ ਡਿਪਰੈਸਡ ਫੇਸ, ਡਿਪਰੈਸ਼ਨ, ਇੰਨਾ ਜ਼ਿਆਦਾ ਡਿਪਰੈਸਡ ਫੇਸ ਕਿ ਉਹਨੂੰ ਦੇਖ ਕੇ ਸਮਝ ਨਹੀਂ।
ਡਰੇ ਹੋਏ ਸੀ?
ਅੱਛਾ, ਫਿਰ ਇੱਕ ਮੈਂਬਰ ਨੂੰ ਦੇਖਿਆ, ਦੂਸਰੇ ਨੂੰ ਉਹਦੇ ਹਸਬੈਂਡ ਸੀਗੇ ਨਾਲ, ਉਹਦੇ ਮਦਰ ਇਨ ਲਾਅ ਸੀਗੇ, ਇੱਕ ਛੋਟਾ ਜਿਹਾ ਬੱਚਾ ਸੀਗਾ। ਸਾਰੇ ਹੀ ਇੰਨੇ ਜ਼ਿਆਦਾ ਚੁੱਪ ਔਰ ਲੱਗ ਰਹੇ ਸੀ ਕਿ ਜਿਵੇਂ ਪਤਾ ਨਹੀਂ ਕੀ ਹੋ ਗਿਆ। ਆਈ ਵਾਸ ਸ਼ੌਕਡ ਕਿ ਪਤਾ ਨਹੀਂ ਕੀ ਹੋਏਗਾ। ਜਦੋਂ ਮੈਂ ਹਿਸਟਰੀ ਉਹਨਾਂ ਦੀ, ਉਸ ਲੇਡੀ ਦੀ ਸੁਣੀ, ਤਾਂ ਮੈਨੂੰ ਪਤਾ ਚੱਲਿਆ ਕਿ ਲਾਸਟ 1.5 ਈਅਰ ਤੋਂ ਉਹਨਾਂ ਨੇ ਕੋਈ ਆਊਟਿੰਗ ਹੀ ਨਹੀਂ ਕੀਤੀ। ਉਹਨਾਂ ਦੇ ਘਰ ਵਿੱਚ ਨਾ ਸਿਰਫ ਉਸ ਪੇਸ਼ੈਂਟ ਕਰਕੇ ਸਭ ਨੇ ਸਭ ਕੁਝ ਖਾਣਾ ਪੀਣਾ ਬੰਦ ਕਰਤਾ ਸੀ, ਨੋ ਆਊਟਿੰਗ, ਨਥਿੰਗ। ਉਹ ਛੋਟਾ ਜਿਹਾ ਬੱਚਾ ਇੰਨਾ ਜ਼ਿਆਦਾ ਅਫੈਕਟ ਹੋ ਰਿਹਾ ਸੀ, ਤਾਂ ਮਤਲਬ
ਡਿਪਰੈਸ਼ਨ ਦੇ ਵਿੱਚ ਲਿਆਉਣ ਦੀ
ਕਿਉਂਕਿ ਉਹਨਾਂ ਨੂੰ ਇਹ ਲੱਗ ਰਿਹਾ ਸੀ ਕਿ ਜੇ ਅਸੀਂ ਬਾਹਰ ਦਾ ਕੁਝ ਵੀ ਖਾਵਾਂਗੇ ਤਾਂ ਸਾਨੂੰ ਪ੍ਰੋਬਲਮ ਹੋ ਜਾਏਗੀ ਤੇ ਆਲਰੇਡੀ ਮੈਨੂੰ ਪ੍ਰੋਬਲਮ ਹੈ, ਇਸ ਕਰਕੇ ਮੈਂ ਬੋਇਲਡ ਹੀ ਖਾਣਾ ਹੈ, ਮੈਂ ਬੋਇਲਡ ਖਾਣਾ ਤਾਂ ਬਾਕੀ ਸਾਰੀ ਫੈਮਿਲੀ ਨੇ ਵੀ ਬੋਇਲਡ ਹੀ ਖਾਣਾ ਹੈ।
ਤਾਂ ਕਿ ਉਹਨਾਂ ਨੂੰ ਦਿੱਕਤ ਨਾ ਹੋਏ।
ਹਾਂ, ਤਾਂ ਕਿ ਉਹਨਾਂ ਨੂੰ ਦਿੱਕਤ ਨਾ ਹੋਵੇ। ਫਿਰ ਕਿਸੇ ਫਿਜ਼ੀਕਲ ਐਕਟੀਵਿਟੀ ਵੱਲ ਨਹੀਂ ਜਾ ਰਹੇ ਸੀ ਕਿਉਂਕਿ ਉਹਨਾਂ ਦਾ ਜਿਹੜਾ ਵਰਕ ਸ਼ਡਿਊਲ ਸੀ ਉਹ ਹੀ ਇੰਨਾ ਜ਼ਿਆਦਾ ਟਾਈਟ ਸੀ ਕਿ ਉਹਨਾਂ ਕੋਲ ਟਾਈਮ ਹੀ ਨਹੀਂ ਸੀਗਾ। ਫਿਰ ਜਦੋਂ ਉਹਨਾਂ ਨੂੰ ਸਾਰਾ ਗਾਈਡ ਕੀਤਾ, ਚੈੱਕ ਕੀਤਾ, ਪ੍ਰੋਬਲਮ ਦੱਸੀ ਕਿ this is not that big deal ਕਿ ਤੁਸੀਂ ਆਪਣੇ ਆਪ ਨੂੰ ਬਿਲਕੁਲ ਇੱਕ ਘਰ ਦੇ ਅੰਦਰ ਹੀ ਰੱਖ ਲਿਆ, ਵਰਕ ਫਰੋਮ ਹੋਮ ਸਟਾਰਟ ਹੋ ਗਿਆ, ਆਫਿਸ ਜਾਣਾ ਹੀ ਬੰਦ ਕਰ ਦਿੱਤਾ, ਸਪੈਸ਼ਲ ਰਿਕੁਐਸਟ ਲੈਟਰ ਲਿਖ ਕੇ ਕਿ ਨਹੀਂ, ਮੈਂ ਨਹੀਂ ਆ ਸਕਦੀ। ਜਦੋਂ ਉਹਨਾਂ ਦੀ ਕਾਉਂਸਲਿੰਗ ਹੋਈ ਐਂਡ ਉਸ ਤੋਂ ਬਾਅਦ ਸ਼ੀ ਵਾਸ ਬਿਟ ਕੰਫਰਟੇਬਲ ਕਿ ਨਹੀਂ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਤੇ ਮੈਂ ਠੀਕ ਹੋ ਜਾਵਾਂਗੀ। ਟ੍ਰੀਟਮੈਂਟ ਤੋਂ ਬਾਅਦ that lady was very very happy and I was happy to see her smiling face. ਤਾਂ ਮੈਨੂੰ ਜਾਣ ਲੱਗਿਆ ਕਹਿੰਦੇ ਕਿ ਡਾਕਟਰ ਮੈਮ, ਤੁਸੀਂ ਨਾ ਮਤਲਬ ਬਹੁਤ ਅੱਛਾ ਕਾਉਂਸਲ ਕੀਤਾ ਤੇ ਮੇਰੀ ਪ੍ਰੋਬਲਮ ਕਾਫੀ ਜ਼ਿਆਦਾ ਸੌਰਟ ਆਊਟ ਹੈ। ਮੈਂ ਕਿਹਾ ਚਲੋ, ਮੈਨੂੰ ਤਾਂ ਉਦੋਂ ਹੀ ਲੱਗੇਗਾ ਜਦੋਂ ਤੁਸੀਂ ਦੁਬਾਰਾ ਆਓਗੇ ਵਿਦ ਹੈਪੀ ਸਮਾਈਲਿੰਗ ਫੇਸ। ਤਾਂ ਉੱਥੇ ਜਾ ਕੇ ਉਹਦੇ ਹਸਬੈਂਡ ਕਹਿੰਦੇ ਕਿ ਮੈਮ, ਇੰਨਾ ਨਾ ਇਹਦੇ ਤੇ ਟਰਸਟ ਕਰੋ, 15 ਦਿਨ ਬਾਅਦ ਮੈਂ ਦੱਸਾਂਗਾ। And after 15 days I was really happy ਕਿ ਜਦੋਂ ਮੈਂ ਉਹਨਾਂ ਦਾ ਸਮਾਈਲਿੰਗ ਫੇਸ ਦੇਖਿਆ ਔਰ ਉਹਨੇ ਕਿਹਾ ਕਿ ਅਸੀਂ ਆ 15 ਦਿਨ ਵਿੱਚ ਦੋ ਵਾਰੀ ਸੈਰ ਕਰਨ ਵੀ ਗਏ ਆ, ਅਸੀਂ ਬਾਹਰ ਆਊਟਿੰਗ ਲਈ ਵੀ ਗਏ ਆ ਔਰ ਹੁਣ ਜਦੋਂ ਮੈਨੂੰ ਲੱਗਦਾ ਕਿ ਮੈਨੂੰ ਕੋਈ ਪ੍ਰੋਬਲਮ ਹੈ ਤੇ ਮੇਰੇ ਅੱਗੇ ਤੁਹਾਡਾ ਫੇਸ ਆ ਜਾਂਦਾ ਹੈ ਔਰ ਮੈਨੂੰ ਲੱਗਦਾ ਕਿ ਨਹੀਂ, ਮੈਮ ਨੇ ਕਿਹਾ ਸੀ ਤੈਨੂੰ ਕੁਝ ਨਹੀਂ ਹੈ, ਤਾਂ ਮੈਨੂੰ ਕੁਝ ਨਹੀਂ ਹੈ। ਤਾਂ that is the main thing. ਮਤਲਬ ਐਸੀਆਂ ਚੀਜ਼ਾਂ ਮੈਨੂੰ ਇਸ ਤਰ੍ਹਾਂ ਲੱਗ ਰਿਹਾ ਸੀ ਕਿ ਜਿਵੇਂ ਅਸੀਂ ਇੱਕ ਬੜੀ ਲਾਈਫ ਨੂੰ ਚੇਂਜ ਕਰਤਾ, ਨਾ ਸਿਰਫ ਇੱਕ ਲਾਈਫ ਨੂੰ, ਰਾਦਰ ਉਹਦੇ ਨਾਲ ਐਸੋਸੀਏਟਿਡ ਕਿਤਨੀਆਂ ਲਾਈਫਸ ਨੂੰ। ਉਹਨਾਂ ਦੀ ਬੱਚੀ ਵੀ ਉਸ ਦਿਨ she was very happy, very smiling face, ਹੈ ਨਾ?
Happy. हाँ।
ਇੱਕ ਬੱਚੇ ਨੂੰ ਤਾਂ ਸਭ ਕੁਝ ਚਾਹੀਦਾ ਹੈ, ਉਹਨੂੰ ਤਾਂ ਪੇਰੈਂਟਸ ਚਾਹੀਦੇ ਆ। Depressed faces no one likes.
आप उनके लिए ब्लेसिंग बने बेसिकली, ना सिर्फ उनको जिनको आपने ट्रीट किया, बल्कि इनफैक्ट साइलेंटली आपने पूरी फैमिली को ट्रीट कर दिया।
हाँ, वो तो पूरी फैमिली को ही ट्रीट करना इम्पोर्टेंट था क्योंकि वो सारे ही डिप्रेस्ड थे। Now they are happy, they still come, वो पेशेंट भी भेजते हैं, तो we feel good. ਜਦੋਂ ਇਸ ਤਰ੍ਹਾਂ ਦੇ ਕੋਈ ਵੀ ਕੇਸਿਸ ਆਉਂਦੇ ਹੈ ਤਾਂ ਅੱਛਾ ਲੱਗਦਾ ਕਿ ਚਲੋ ਨਾ ਸਿਰਫ ਆਪਣੀ ਲਾਈਨ ਤੋਂ ਹਟ ਕੇ ਅਸੀਂ ਇੱਕ ਕਾਉਂਸਲਿੰਗ ਵੀ ਅੱਛੀ ਕੀਤੀ ਹੈ ਔਰ ਉਹਨਾਂ ਨੂੰ ਮੋਟੀਵੇਟ ਕੀਤਾ ਹੈ ਕਿ ਦੁਨੀਆ 'ਚ ਬਹੁਤ ਕੁਝ ਹੈ, ਇਹ ਬਹੁਤ ਛੋਟੀ ਬਿਮਾਰੀ ਹੈ, ਟਾਈਮਲੀ ਟਰੀਟ ਕਰੋਗੇ ਤਾਂ come with piles and go with smiles.
Yes, ਬਿਲਕੁਲ। ਅੱਛਾ, ਤੁਸੀਂ ਬੜੇ ਸੋਹਣੇ ਤਰੀਕੇ ਦੇ ਨਾਲ ਮੋਟੀਵੇਟ ਵੀ ਕੀਤਾ ਇਸ ਸਟੋਰੀ ਦੇ ਨਾਲ, ਹੋ ਸਕਦਾ ਕੋਈ ਹੋਰ ਵੀ ਸੇਮ ਸਟੋਰੀ ਜੀ ਰਿਹਾ ਹੋਏ। ਤਾਂ ਤੁਸੀਂ ਹੁਣ ਕੀ ਕਹਿਣਾ ਚਾਹੋਗੇ, the biggest strength of a female to treat piles, ਕਿਉਂਕਿ ਇਹ ਪੂਰਾ ਪ੍ਰੋਸੈਸ ਦੇ ਵਿੱਚ ਉਹ ਆਪਣੇ ਨਾਲ ਵੀ ਲੜ ਰਹੀ ਹੈ, ਉਸ ਨੂੰ ਇੱਥੇ ਤੱਕ ਪਹੁੰਚਣਾ ਹੈ, ਇੱਥੇ ਤੱਕ ਪਹੁੰਚ ਗਏ ਤੇ ਫਿਰ ਤਾਂ ਤੁਸੀਂ ਸੋਲੂਸ਼ਨ ਪ੍ਰੋਵਾਈਡਰ ਹੋਈ ਕੁਇਕਲੀ।
ਬਿਲਕੁਲ ਬਿਲਕੁਲ, ਉਹਦੇ ਲਈ ਉਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਕੋਈ ਵੀ ਪੇਸ਼ੈਂਟ ਆਉਂਦਾ, ਤੁਸੀਂ ਉਹਨੂੰ ਐਜ਼ ਅ ਪੇਸ਼ੈਂਟ ਟਰੀਟ ਕਰੋਗੇ ਤਾਂ ਬਸ ਫਿਰ ਆਇਆ, ਉਹਦੀ ਹਿਸਟਰੀ ਲਈ ਐਂਡ that's it. ਪਰ ਜਦੋਂ ਤੁਸੀਂ 2 ਮਿੰਟ ਉਹਦੇ ਨਾਲ ਗੱਲ ਕਰਦੇ ਹੋ, ਉਹਦੀ ਪ੍ਰੋਬਲਮ ਸਮਝਦੇ ਹੋ, ਉਹਦਾ ਰੂਟ ਕਾਜ਼ ਸਮਝਦੇ ਹੋ, ਹੈ ਨਾ, ਤਾਂ ਫਿਰ ਤੁਸੀਂ ਬੈਟਰ ਵੇ 'ਚ ਟਰੀਟ ਕਰ ਸਕਦੇ ਹੋ, ਤੁਸੀਂ ਡਾਇਗਨੋਸ ਪ੍ਰੋਪਰ ਕਰ ਸਕਦੇ ਹੋ, ਤੁਸੀਂ ਟਰੀਟਮੈਂਟ ਪ੍ਰੋਪਰ ਕਰ ਸਕਦੇ ਹੋ। ਤਾਂ ਉਹਨੂੰ ਲੈ ਕੇ ਵੀ ਫੀਲ ਕਿ ਵੀ ਆਰ ਲੱਕੀ ਇਨਫ ਕਿ ਇੰਨੇ ਪੇਸ਼ੈਂਟਸ ਇਸ ਤਰ੍ਹਾਂ ਦੇ ਆਉਂਦੇ ਹੈ ਔਰ ਅੱਗੋਂ ਅਸੀਂ ਉਹਨਾਂ ਨੂੰ ਇੰਨੀ ਅੱਛੀ ਤਰ੍ਹਾਂ ਕਾਉਂਸਲ ਕਰਨੇ ਆ, ਸਮਝਨੇ ਆ ਔਰ ਫਿਰ ਉਹ ਸਮਾਈਲਿੰਗ ਫੇਸਿਸ ਦੇ ਨਾਲ ਹੀ ਜਾਂਦੇ ਹੈ। Most of the time they never complain ਔਰ ਬੜੇ ਅੱਛੇ ਆਊਟਕਮਸ ਹੁੰਦੇ ਆ। Staff is also very comfortable. ਤਾਂ ਉਹ ਸਭ ਕੁਝ ਚੀਜ਼ਾਂ ਬਹੁਤ ਮੈਟਰ ਕਰਦੀਆਂ ਕਿਸੇ ਲਈ ਵੀ।
ਕਿਸੇ ਦੀ ਵੀ ਲਾਈਫ ਤੋਂ ਅਗਰ ਪੇਨ ਚਲੀ ਜਾਏ ਤੇ ਆਟੋਮੈਟਿਕਲੀ ਉਸ ਦਾ ਦਿਮਾਗ ਰਿਲੈਕਸ ਹੋ ਜਾਂਦਾ, ਚਿਹਰੇ ਤੇ ਸਮਾਈਲ ਆਉਂਦੀ ਹੈ, ਜੋ ਕਿ ਤੁਹਾਡਾ ਮਿਸ਼ਨ ਵੀ ਹੈ। ਅੱਛਾ, ਤੁਸੀਂ ਜਾਂਦੇ ਜਾਂਦੇ ਆਪਣਾ ਅਸੀਂ ਕਵਾਂਗੇ ਕਿ ਕੁਝ a kind of three golden rules share ਕਰੋ for good anorectal hygiene.
ਹਾਂ, ਇਹ ਵੈਸੇ ਤਾਂ ਜਨਰਲ ਹੀ ਹੈ, ਬਟ ਫੀਮੇਲਸ ਦੇ ਲਈ specially I will like to add ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਆਪਣੀ ਡਾਈਟ ਨੂੰ ਲੈ ਕੇ ਬਹੁਤ ਜ਼ਿਆਦਾ ਪਾਰਟਿਕੂਲਰ ਹੋਣਾ ਚਾਹੀਦਾ ਹੈ।
Yes, for the females, yes.
ਸਭ ਕੁਝ ਖਾਣਾ ਹੈ, ਟਾਈਮਲੀ ਖਾਣਾ ਹੈ। ਸੈਕੰਡਲੀ, ਹਾਈਡਰੇਟਿਡ ਰਹਿਣਾ ਹੈ, ਲਿਕੁਇਡ ਇਨਟੇਕ ਬਹੁਤ ਅੱਛੀ ਹੋਣੀ ਚਾਹੀਦੀ ਹੈ ਬੋਥ ਸਮਰਸ ਐਂਡ ਵਿੰਟਰਸ ਦੋਨਾਂ ਦੇ ਵਿੱਚ।
ਮੈਂਸਟਰਲ ਟਾਈਮ ਦੇ ਵਿੱਚ ਆਪਣੇ ਹਾਈਜੀਨ ਦਾ ਬਹੁਤ ਜ਼ਿਆਦਾ ਧਿਆਨ ਰੱਖਣਾ ਹੈ, ਕਲੀਨਲੀਨੈਸ ਨੂੰ ਲੈ ਕੇ। ਇਹ ਬਾਡੀ ਦੇ ਬਹੁਤ ਡੈਲੀਕੇਟ ਸੌਫਟ ਪਾਰਟਸ ਨੇ। ਕੋਈ ਵੀ ਬਹੁਤ ਜ਼ਿਆਦਾ ਫਰੈਗਰੈਂਸ ਵਾਲੀਆਂ ਚੀਜ਼ਾਂ ਜੋ ਮਾਰਕੀਟ ਵਿੱਚ ਅਵੇਲੇਬਲ ਨੇ, ਹੈ ਨਾ, ਵਾਈਪਸ ਵਗੈਰਾ ਐਂਡ ਆਲ that, ਇਹ ਸਭ ਯੂਜ਼ ਨਹੀਂ ਕਰਨੇ ਚਾਹੀਦੇ। ਨੈਚੁਰਲ ਚੀਜ਼ਾਂ ਵੱਲ ਜ਼ਿਆਦਾ ਜਾਣਾ ਚਾਹੀਦਾ ਹੈ। ਕੰਫਰਟੇਬਲ ਕਲੋਥਸ ਪਾਣੇ ਚਾਹੀਦੇ ਹੈ, ਸਪੈਸ਼ਲੀ ਸਮਰਸ ਦੇ ਵਿੱਚ, ਹੈ ਨਾ, ਕਿ ਥੋੜਾ ਬਰੀਥੇਬਲ ਜਿਹੜੇ ਕਲੋਥਸ ਹੋਣ, ਸੌਫਟ ਐਂਡ ਟਾਈਟ ਨਹੀਂ ਹੋਣੇ ਚਾਹੀਦੇ, ਉਹ ਨਹੀਂ ਹੋਣੇ ਚਾਹੀਦੇ।
ਜ਼ਿਆਦਾ ਟਾਈਟ ਕੱਪੜੇ, ਮੋਟਾ stuff ਨਹੀਂ ਪਾਉਣਾ।
ਔਰ ਪਾਰਟ ਕਲੀਨ ਦੇ ਲਈ ਬਾਵਲ ਮੂਵਮੈਂਟ ਤੋਂ ਬਾਅਦ ਜਿਹੜਾ ਤੁਸੀਂ ਪਾਰਟ ਕਲੀਨ ਕਰਨਾ ਹੈ, ਵਾਈਪ ਆਫ ਕਰਨਾ ਹੈ, ਉਹ ਫਰੰਟ ਟੂ ਬੈਕ ਕਰਨਾ ਚਾਹੀਦਾ ਹੈ, not from back to front. ਉਹਦੇ ਨਾਲ ਜਿਹੜੇ ਬੈਕਟੀਰੀਆ ਨੇ ਉਹ ਵਜਾਈਨਾ 'ਚ, ਯੂਰਿਥਰਾ 'ਚ ਜਾਣ ਦੀ ਪ੍ਰੋਬੇਬਿਲਿਟੀ ਬਹੁਤ ਜ਼ਿਆਦਾ ਰਹਿੰਦੀ ਹੈ। ਔਰ ਪਾਰਟ ਨੂੰ ਡਰਾਈ ਕਰਨਾ is very very important. Wetness ਨਹੀਂ ਰਹਿਣੀ ਚਾਹੀਦੀ, ਉਹਦੇ ਨਾਲ ਡਰਮੇਟਾਈਟਸ ਹੋ ਸਕਦਾ ਹੈ, ਹੋਰ ਕਈ ਤਰ੍ਹਾਂ ਦੀਆਂ ਸਕਿਨ ਇਨਫੈਕਸ਼ਨਸ ਹੋ ਸਕਦੀਆਂ ਨੇ। ਔਰ ਇਹ ਸਭ ਦੇ ਨਾਲ ਤੁਹਾਨੂੰ ਫਿਜ਼ੀਕਲੀ ਐਕਟਿਵ ਰਹਿਣਾ is very very important. ਜੋ ਵੀ ਤੁਹਾਡਾ ਹੈ ਸ਼ਡਿਊਲ ਹੈ, ਵਰਕ ਸ਼ਡਿਊਲ ਹੈ, ਤੁਸੀਂ ਪੜ੍ਹ ਰਹੇ ਹੋ, ਕੁਝ ਵੀ ਹੈ, ਜਦੋਂ ਵੀ ਤੁਹਾਨੂੰ ਦਿਨ 'ਚ ਟਾਈਮ ਮਿਲੇ, ਨਾਟ ਪਾਰਟਿਕੂਲਰ ਕਿ ਅਸੀਂ ਮਾਰਨਿੰਗ ਈਵਨਿੰਗ ਹੀ ਟਾਈਮ ਕੱਢਣਾ ਹੈ, ਆਪਣੇ ਸਾਰੇ ਦਿਨ 'ਚ ਜਦੋਂ ਵੀ ਤੁਸੀਂ ਟਾਈਮ ਕੱਢ ਸਕਦੇ ਹੋ, ਜੋ ਵੀ ਕਰ ਸਕਦੇ ਹੋ, ਉਹ ਜ਼ਰੂਰ ਫਿਜ਼ੀਕਲੀ ਐਕਟਿਵ ਰਹਿਣਾ ਚਾਹੀਦਾ ਹੈ। ਇਹ ਸਭ ਚੀਜ਼ਾਂ ਜਦੋਂ ਰਹਿਣਗੀਆਂ ਤਾਂ ਡੈਫੀਨੇਟਲੀ ਤੁਹਾਡੀ ਹੈਲਥ ਵੀ ਠੀਕ ਰਹੇਗੀ, ਤੁਹਾਡੀ ਡਾਈਟ ਵੀ ਅੱਛੀ ਹੈ ਔਰ ਤੁਸੀਂ ਡਾਈਜੈਸ਼ਨ ਵੀ ਅੱਛੀ ਹੋ ਰਹੀ ਹੈ, ਫਿਜ਼ੀਕਲੀ ਤੁਸੀਂ ਐਕਟਿਵ ਹੋ, ਤੁਹਾਡੀਆਂ ਬਾਵਲ ਹੈਬਿਟਸ ਆਪਣੇ ਆਪ ਹੀ ਠੀਕ ਰਹਿਣਗੀਆਂ ਔਰ ਫਿਰ ਉਹਦੇ ਨਾਲ ਇਹ ਪ੍ਰੋਬਲਮਸ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਘੱਟ ਜਾਣਗੇ, ਆਲਮੋਸਟ ਨੈਗਲੀਜੀਬਲ।
ਤੁਸੀਂ ਜਦੋਂ ਗੱਲ ਕਰ ਰਹੇ ਸੀ, ਆਲਦੋ ਮੈਂ ਇਸ ਤੋਂ ਪਹਿਲੇ ਬੋਲਿਆ ਸੀ ਕਿ ਆਖਿਰ ਦਾ ਸਵਾਲ, ਲੇਕਿਨ ਇੱਕ ਚੀਜ਼ ਦਿਮਾਗ ਦੇ ਵਿੱਚ ਆਈ because this is summer, ਗਰਮੀ ਦਾ ਮੌਸਮ ਹੈ, liquid intake is very important, ਲੇਕਿਨ ਜਦੋਂ ਸਪੈਸੀਫਿਕਲੀ ਫੀਮੇਲ ਜਦੋਂ ਟਰੈਵਲ ਕਰ ਰਹੀਆਂ ਹੁੰਦੀਆਂ ਨੇ ਤੇ ਉਹ ਲਿਕੁਇਡ ਇਨਟੇਕ ਘੱਟ ਲੈਂਦੀਆਂ ਨੇ ਤਾਂ ਕਿ ਉਹਨਾਂ ਨੂੰ ਰਸਤੇ ਦੇ ਵਿੱਚ ਵਾਸ਼ਰੂਮ ਦੀ ਆ ਬੜੀ ਦਿੱਕਤ ਰਹਿੰਦੀ ਹੈ, ਤੇ ਉਹ ਕਿੰਨਾ ਵੱਡਾ ਕੰਸਰਨ ਹੈ ਕਿਉਂਕਿ this is the summer vacation time, ਤੇ ਤੁਸੀਂ ਆ ਕੀ ਹਦਾਇਤ ਦੇਣਾ ਚਾਹੋਗੇ? ਕਿਉਂਕਿ ਜੋ ਮਦਰ ਕਰ ਰਹੀ ਹੈ ਉਹੀ ਆਪਣੇ ਬੱਚੇ ਵੀ ਉਹ ਫੋਲੋ ਕਰ ਰਹੇ ਨੇ, ਸਪੈਸ਼ਲੀ ਉਹਨਾਂ ਦੀ ਜੇ ਡਾਟਰ ਹੈ ਤੇ she is also
ਬੱਚੇ ਦੇਖ ਰਹੇ ਹੈ, ਬੱਚੇ ਉਹੀ ਦੇਖ ਰਹੇ ਹੈ। ਨਹੀਂ, ਲਿਕੁਇਡ ਇਨਟੇਕ ਤਾਂ ਚਾਹੇ ਸਮਰਸ ਹੈ, ਚਾਹੇ ਵਿੰਟਰਸ ਹੈ, ਚਾਹੇ ਤੁਸੀਂ ਵਕੇਸ਼ਨਸ ਤੇ ਹੋ, ਤੁਸੀਂ ਜਿੰਨਾ, ਸਪੋਜ਼ ਤੁਹਾਨੂੰ ਲੱਗ ਰਿਹਾ ਕਿ ਤੁਸੀਂ ਪਾਣੀ ਜ਼ਿਆਦਾ ਲੋਗੇ ਤੁਹਾਨੂੰ ਯੂਰਿਨ ਜ਼ਿਆਦਾ ਆਏਗਾ, ਪਰ ਜੇ ਤੁਸੀਂ ਉਹਨੂੰ ਹੋਲਡ ਕਰੋਗੇ ਉਸ ਯੂਰਿਨ ਨੂੰ, ਤਾਂ ਉਹਦੇ ਨਾਲ ਹੋਰ ਤੁਹਾਡੀਆਂ ਯੂਰਿਨਰੀ ਟਰੈਕ ਦੀਆਂ ਪ੍ਰੋਬਲਮ ਸਟਾਰਟ ਹੋ ਜਾਣਗੀਆਂ। ਤਾਂ ਐਸਾ ਬਿਲਕੁਲ ਨਹੀਂ ਕਰਨਾ। ਹਾਈਡਰੇਟਿਡ ਰਹਿਣਾ is very very important. ਉਹਦੇ ਨਾਲ ਹੀ ਤੁਹਾਡਾ ਜਿਹੜਾ ਸਟੂਲ ਹੈ ਉਹ ਸੌਫਟ ਹੋਏਗਾ ਔਰ ਤੁਸੀਂ ਈਜ਼ੀਲੀ ਮੋਸ਼ਨ ਪਾਸ ਕਰੋਗੇ ਔਰ ਇਹ ਪ੍ਰੋਬਲਮ ਹੋਣ ਦੇ ਚਾਂਸਸ ਬਹੁਤ ਜ਼ਿਆਦਾ ਘਟਣਗੇ।
ਤੇ ਕੁਝ ਚੀਜ਼ਾਂ ਅਜਿਹੀਆਂ ਨੇ ਜੋ ਕਿ ਸਾਡੇ ਲਾਈਫ ਸਟਾਈਲ ਤੋਂ ਲੈ ਕੇ ਸਾਡੀ ਰੋਜ਼ਾਨਾ ਹੈਬਿਟਸ ਦੇ ਵਿੱਚ ਸ਼ਾਮਿਲ ਹੋ ਜਾਣੀਆਂ ਚਾਹੀਦੀਆਂ ਨੇ। ਔਰ ਡਾਕਟਰ ਦੀਪਿਕਾ ਸੂਰੀ, ਤੁਸੀਂ ਹਰ ਚੀਜ਼ ਨੂੰ ਹਮੇਸ਼ਾ ਹਰ ਵਾਰ ਐਗਜ਼ਾਮਪਲਸ ਦੇ ਨਾਲ ਮੋਟੀਵੇਟ ਕਰਦੇ ਹੋਏ ਕੰਫਰਟੇਬਲੀ ਵਿਦ ਅ ਸਮਾਈਲ, ਜਿਵੇਂ ਤੁਸੀਂ ਕਹਿੰਦੇ ਹੋ ਕਿ come with piles and go with smile, ਉਹ ਤੁਸੀਂ ਐਕਚੁਅਲ ਦੇ ਵਿੱਚ ਉਸ ਸਟੇਟਮੈਂਟ ਨੂੰ ਜੀ ਵੀ ਰਹੇ ਹੋ।
Piles
ਤਾਂ thank you so very much for your kind suggestion. Rozana Spokesman ਤੋਂ ਮੈਂ ਗੀਤ ਤੁਹਾਡੇ ਨਾਲ। Thank you so very much for connecting.
Thank you.